ਕੈਨੇਡਾ ਤੋਂ ਇੱਕ ਬੇहद ਮੰਦ ਭਾਗੀ ਖਬਰ ਸਾਹਮਣੇ ਆਈ ਹੈ ਇਹ ਤਿੰਨੇ ਪੰਜਾਬੀ ਵਿਦਿਆਰਥੀ ਹੁਣ ਇਸ ਦੁਨੀਆ ਦੇ ਵਿੱਚ ਨਹੀਂ ਇਹਨਾਂ ਦੀ ਕੈਨੇਡਾ ਦੇ ਵਿੱਚ ਇੱਕ ਸੜਕੀ ਹਾਦਸੇ 'ਚ ਮੌਤ ਹੋ ਗਈ ਹੈ ਇਹਨਾਂ ਚੋਂ ਦੋ ਆਪਸ 'ਚ ਚਾਚੇ ਤਾਇਆ ਦੇ ਮਰਨ ਵਾਲਿਆਂ ਦੇ ਵਿੱਚ ਦੋ ਜਿਹੜੇ ਵਿਦਿਆਰਥੀ ਨੇ ਉਹ ਲੁਧਿਆਣਾ ਨੇੜੇ ਮਲੌਤ ਦੇ ਰਹਿਣ ਵਾਲੇ ਸਨ ਜਦਕਿ ਇੱਕ ਲੜਕੀ ਸੁਮਾਣਾ ਦੀ ਰਹਿਣ ਵਾਲੀ ਸੀ ਇਹ ਇਹ ਆ ਜੀ ਪ੍ਰਸ਼ੋਤਮ ਜੀ ਇਹ ਮੇਰੀ ਭਾਣ ਜੀ ਸੀ 4 ਸਾਲ ਪਹਿਲਾਂ ਅਸੀਂ ਉਹਨੂੰ ਸਟੱਡੀ ਵਾਸਤੇ ਉਹਦੇ ਚੰਗੇ ਭਵਿੱਖ ਵਾਸਤੇ ਉਹਨੂੰ ਭੇਜਿਆ ਸੀ ਚਲੋ ਵਧੀਆ ਹੁਣ ਤੱਕ ਠੀਕ ਰਹੀ ਆ ਉਸ ਦਿਨ ਉਹ ਜਿਸ ਦਿਨ ਉਹ ਗਏ ਨਾਲ ਦੋ ਬੱਚੇ ਮਿਲੋ ਦੇ ਸੀਗੇ ਤਿੰਨੋ ਜਣੇ ਸੀਗੇ ਇਹਨਾਂ ਨੇ ਉੱਬਰ ਕਰਾਏ ਤੇ ਕਰੀ ਆ ਤਾਂ ਇਹ ਆਪਣੀ ਫੈਲ ਲਾਉਣ ਗਏ ਸੀ ਪੀਆਰ ਦੇ ਰਸਤੇ ਚ ਜਿਵੇਂ ਪਤਾ ਲੱਗ ਗਿਆ ਕਾਰ ਦਾ ਪਿਛਲਾ ਪੱਈਆ ਜਿਹੜਾ ਹੈਗਾ ਉਹ ਕਹਿੰਦੇ ਨਿਕਲ ਗਿਆ ਇਕਦਮ ਤੇ ਉਸ ਤੋਂ ਬਾਅਦ ਫੇਰੇ ਥੋੜਾ ਜਿਹਾ ਪਹਾੜੀ ਏਰੀਆ ਸੀਗਾ ਔਰ ਉੱਖਾ ਰੱਖਾਂ ਚ ਵੱਜੀ ਗੱਡੀ ਜਿੱਥੇ ਮਤਲਬ ਕਿ ਤਿੰਨਾਂ ਬੱਚਿਆਂ ਦੀ ਡੈਥ ਹੋ ਗਈ ਡਰਾਈਵਰ ਨੂੰ ਕੁਝ ਨਹੀਂ ਹੋਇਆ ਉਹ ਦਾ ਉਹ ਠੀਕ ਰਿਹਾ ਹਾਂ ਕੀ ਅਪੀਲ ਹੈ ਸਰਪਾ ਅਪੀਲ ਤਾਂ ਇੱਕ ਐਂਥੀ ਹੋਈ ਆ ਵੀ ਐਂਡ ਹੁਣ ਡੈੱਡ ਬੋਡੀ ਦਾ ਹੀ ਹੁੰਦਾ ਸਾਰੇ ਮਾਂ-ਬਾਪਾ ਨੂੰ ਜੇਪਾ ਕੋਈ ਸਰਕਾਰਾਂ ਦਾ ਵੀ ਕੋਈ ਕਸੂਰ ਨਹੀਂ ਕਿਸੇ ਦਾ ਕੋਈ ਕਸੂਰ ਨਹੀਂ ਉੱਥੇ ਜਾਣਾ ਬੱਚਾ ਪੜਨ ਜਾਂਦਾ ਕੋਈ ਇਹੋ ਜੀ ਗੱਲ ਨਹੀਂ ਹੈ ਆਪਣੇ ਭੇਖ ਲਈ ਜਾਂਦਾ ਪਰ ਐਂਡ 'ਚ ਜਦੋਂ ਆਹ ਜਿਹੜਾ ਹਾਦਸਾ ਜਿਹੜਾ ਇਸ ਤਰ੍ਹਾਂ ਦਾ ਵਾਪਰਦਾ ਹੈ ਨਾ ਇਹਦੇ ਵਾਸਤੇ ਇੱਕ ਸਰਕਾਰਾਂ ਨੂੰ ਜ਼ਰੂਰ ਅਪੀਲ ਆ ਕਿ ਜਦੋਂ ਇਸ ਤਰ੍ਹਾਂ ਕਿਸੇ ਦਾ ਵੀ ਬੱਚਾ ਇਸ ਤਰ੍ਹਾਂ ਹੋ ਜਾਏ ਤਾਂ ਪਲੀਜ਼ ਉਹਨੂੰ ਮਤਲਬ ਕਿ ਜਿੰਨੀ ਛੇਤੀ ਡੈੱਡ ਬੋਡੀ ਉਹਦੀ ਲਿਆਂਦੀ ਜਾ ਸਕਦੀ ਆ ਉਹ ਲਿਆਂਦੀ ਜਾਵੇ ਠੀਕ ਹੈ ਜੀ